ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ, ਅੱਜ ਰਾਤ ਯਾਨੀ ਕਿ 18 ਜੁਲਾਈ 2024 ਰਾਤ ਨੂੰ ਸ਼ਾਮ 7 ਵਜੇ ਤੋਂ ਲੈ ਕੇ ਸਵੇਰ ਤੱਕ ਦੇ ਕੀ ਹਾਲਾਤ ਨੇ ਮੌਸਮ ਦੇ, ਕਿਵੇਂ ਦੀ ਅਪਡੇਟ ਰਹਿਣ ਵਾਲੀ ਹੈ, ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ, ਕਿਉਂਕਿ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਬੱਦਲਵਾਈ ਬਣੀ ਹੋਈ ਸੀ। ਮੌਸਮ ਵਿਭਾਗ ਵੱਲੋਂ ਕਾਫੀ ਮੀਂਹਾਂ ਦੇ ਅਲਰਟ ਜਾਰੀ ਹੋਏ ਸੀ, ਪਰ ਅਜਿਹੀ ਕੋਈ ਕਾਰਵਾਈ ਫਿਲਹਾਲ ਹੁੰਦੀ ਦਿਖਾਈ ਨਹੀਂ ਦੇ ਰਹੀ। ਪਰ ਇੱਕ ਰਾਤ ਦੀ ਗੱਲ ਕਰੀਏ ਤਾਂ ਰਾਤ ਦੇ ਵੇਲੇ ਦੁਬਾਰਾ ਤੋਂ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਮੀਂਹ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰ ਦਿਓ। ਤਾਜ਼ਾ 7:30, 7 ਵਜੇ ਦੀ ਇਮੇਜ ਦੇਖੀ ਜਾਵੇ ਤਾਂ ਇੱਕ ਸਿਸਟਮ ਬਠਿੰਡਾ ਤੋਂ ਸੰਗਰੂਰ, ਪਟਿਆਲਾ, ਲੁਧਿਆਣਾ ਬੈਲਟ ਤੋਂ ਹੁੰਦਾ ਹੋਇਆ ਰੂਪਨਗਰ ਜ਼ਿਲ੍ਹੇ ਤੱਕ ਪਹੁੰਚ ਰਿਹਾ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਬਣੀ ਹੋਈ ਦਿਖਾਈ ਦੇ ਰਹੀ ਹੈ। ਇਹ ਸਿਸਟਮ ਹਰਿਆਣਾ ਤੋਂ ਐਂਟਰ ਕਰੇਗਾ ਤੇ ਹੌਲੀ ਹੌਲੀ ਇਹ ਰਾਤ ਦੇ ਕੁਝ ਘੰਟੇ ਤੱਕ ਪੰਜਾਬ ਵਿੱਚ ਪਹੁੰਚ ਜਾਵੇਗਾ। ਤੇ ਇੱਕ ਰਡਾਰ ਸਿਸਟਮ ਤੁਹਾਨੂੰ ਦਿਖਾ ਦਿੰਦੇ ਹਾਂ, ਉਹਦੇ ਵਿੱਚ ਵੀ ਇੱਕ ਸਿਸਟਮ ਮਾਝੇ ਮਾਲਵੇ ਦੇ ਇਲਾਕੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ। ਰਡਾਰ ਸਿਸਟਮ ਦੇਖ ਲੈਂਦੇ ਹਾਂ ਕੀ ਕਹਿੰਦਾ ਜੀ। ਤਾਜ਼ਾ ਰਡਾਰ ਸਿਸਟਮ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਮੀਂਹਾਂ ਦੀ ਬੱਦਲਵਾਈ, ਜਿਹੜੀ ਮੀਂਹ ਵਾਲੇ ਬੱਦਲ ਨੇ, ਉਹ ਤੁਹਾਨੂੰ ਪੰਜਾਬ ਦੀ ਹਰਿਆਣੇ ਵਾਲੀ ਐਂਟਰ ਸਾਈਡ ਤੋਂ ਦਿਖਾਈ ਦੇ ਰਿਹਾ। ਤੇ ਇੱਕ ਸਿਸਟਮ ਆਹ ਬਣਦਾ ਦਿਖਾਈ ਦੇ ਰਿਹਾ, ਜੋ ਕਿ ਪਾਕਿਸਤਾਨ ਤੋਂ ਪੰਜਾਬ ਦੇ ਵਿੱਚ ਰਾਤ ਦੇ ਲਗਭਗ 11-12 ਵਜੇ ਦੇ ਕਰੀਬ ਐਂਟਰ ਹੁੰਦਾ ਦਿਖਾਈ ਦੇ ਰਿਹਾ, ਜੋ ਕਿ ਇੱਕ ਸੰਘਣੇ ਮੀਂਹ ਦੀ ਸਮਰੱਥਾ ਰੱਖਦਾ ਹੈ। ਤੇ ਬਾਕੀ ਜੋ ਵੀ ਇਹਦਾ ਦੀ ਅਪਡੇਟ ਜਾਰੀ ਹੋਏ ਨੇ, ਉਹਦੇ ਮੁਤਾਬਕ ਤਾਂ ਇਹੀ ਹੈ ਜੀ ਕਿ ਸੋਹਣੇ ਮੀਂਹ ਹੋਣ ਦੀ ਉਮੀਦ ਅੱਜ ਰਾਤ ਨੂੰ ਦਿਖਾਈ ਦੇ ਰਹੀ ਹੈ। ਪਰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਵਾਂਗ ਜੋ ਸਿਸਟਮ ਫੇਲ ਹੁੰਦੇ ਦਿਖਾਈ ਦੇ ਰਹੇ ਨੇ, ਇਹ ਸਿਸਟਮ ਅਗਰ ਫੇਲ ਹੁੰਦਾ ਹੈ ਤਾਂ ਆਉਂਦੇ 20, 21 ਤਰੀਕ ਤੱਕ ਕੋਈ ਸਿਸਟਮ ਦਿਖਾਈ ਨਹੀਂ ਦੇ ਰਿਹਾ। 21 ਤਰੀਕ ਤੋਂ ਬਾਅਦ ਫਿਰ ਦੁਬਾਰਾ ਤੋਂ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ। ਅਗਰ ਇਹ ਸਿਸਟਮ ਹੋ ਜਾਂਦਾ ਹੈ ਤਾਂ ਪੰਜਾਬ ਦੇ ਵਿੱਚ ਗਰਮੀ ਅਤੇ ਹੁੰਮਸ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਬਾਕੀ ਜੋ ਵੀ ਅਪਡੇਟ ਹੋਵੇਗੀ, ਚੈਨਲ ਤੇ ਤੁਹਾਨੂੰ ਸਵੇਰ ਦੀ ਵੀਡੀਓ ਵਿੱਚ ਮਿਲ ਜਾਵੇਗੀ। ਉਦੋਂ ਤੱਕ ਚੈਨਲ ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।